ਲੈ ਭਾਈ, ਇਹਨਾਂ ਨੇ ਤਾਂ ਬੈਰੀਕੇਡ ਲਾਤੇ, ਕਹਿੰਦੇ ਸੀਐਮ ਨੂੰ ਨਹੀਂ ਮਿਲਣ ਦੇਣਾ। ਠੀਕ ਹੈ, ਹੁਣ ਗੱਲਬਾਤ ਹੋ ਰਹੀ ਹੈ ਲੀਡਰਾਂ ਨਾਲ ਵੀ ਸਾਡਾ ਅਸੀਂ ਵਿਗਿਆਪਨ ਦਿੱਤੇ ਹੋਏ ਨੇ, ਸਾਡੀ ਮੰਗਾਂ ਸੁਣੇ ਸੀਐਮ, ਹੈ ਨਾ, ਇਹਨਾਂ ਦੇ ਅਧਿਕਾਰੀ ਸੁਣਨ ਸਾਡੀ ਮੰਗਾਂ ਤੇ, ਹਰਿਆਣੇ ਦੇ ਕਿਸਾਨਾਂ ਦੀ ਮੰਗਾਂ ਤੇ ਕੰਮ ਹੋਵੇ, ਮੰਗਾਂ ਪੂਰੀਆਂ ਹੋਣ। ਗੱਲ ਐਨੀ ਹੈਗਾ ਭਾਈ, ਠੀਕ ਹੈ ਨਾ? ਇਹ ਬੈਰੀਕੇਡ ਥੋੜੀ ਸਾਨੂੰ ਰੋਕ ਸਕਦੇ ਨੇ। ਲੈ ਭਾਈ, ਸਰਕਾਰ ਦਾ ਨੁਮਾਇੰਦਾ ਆਇਆ ਇਹ, ਕਹਿੰਦਾ ਗੱਲਬਾਤ ਪਹੁੰਚਾਵਾਂਗੇ ਤੇ ਹੱਲ ਕਰਾਂਗੇ ਮਸਲੇ। ਲੜਾਈ ਲੰਬੀ ਆ ਭਾਈ, ਲੜਾਈ ਲੰਬੀ ਲੜਨੀ ਪਊਗੀ ਹਰਿਆਣੇ ਦੇ ਕਿਸਾਨਾਂ ਨੂੰ, ਤਕੜੇ ਹੋ ਜਾਓ ਹੁਣ। ਅੱਜ ਸਾਰੇ ਹਰਿਆਣੇ ਚੋਂ ਕਿਸਾਨ ਆਏ ਸੀ, ਹਰਿਆਣਾ ਕਿਸਾਨ ਮੋਰਚਾ ਜਿਹੜਾ ਬਣਿਆ ਹਰਿਆਣੇ ਦੇ ਅੰਦਰ, ਹੈ ਨਾ, ਸਾਰੇ ਜ਼ਿਲ੍ਹਿਆਂ ਤੋਂ ਆਏ ਸੀਗੇ ਅੱਜ ਹਜ਼ਾਰਾਂ ਦੀ ਗਿਣਤੀ 'ਚ। ਸਾਡੀਆਂ ਮੰਗਾਂ, ਸਾਡੀ ਜ਼ਮੀਨ ਨੂੰ ਲੈ ਕੇ, ਪਾਣੀਆਂ ਨੂੰ ਲੈ ਕੇ, ਠੀਕ ਹੈ, ਇਹ ਜਿਹੜੇ ਹੜ੍ਹ ਆ ਰਹੇ ਨੇ ਇਹਨਾਂ ਨੂੰ ਲੈ ਕੇ, ਮੰਡੀਆਂ ਦੇ ਬੰਦੋਬਸਤ, ਠੀਕ ਹੈ, ਸ਼ਾਮਲਾਟ ਜ਼ਮੀਨਾਂ ਦਾ ਮਾਮਲਾ, ਬਹੁਤ ਸਾਡੇ ਮਾਮਲੇ ਨੇ ਹਰਿਆਣੇ ਦੇ ਕਿਸਾਨਾਂ ਦੇ, ਜਿਹਦੀ ਲੜਾਈ ਅੱਜ ਲੜੀ ਆ। ਅੱਜ ਸੀਐਮ ਹਾਊਸ ਦਾ ਘਿਰਾਵ ਸੀਗਾ, ਉਹਨੇ ਟਾਈਮ ਦਿੱਤਾ 9 ਤਰੀਕ ਨੂੰ। 9 ਤਰੀਕ ਨੂੰ ਹਰਿਆਣੇ ਦਾ ਸੀਐਮ ਹਰਿਆਣੇ ਦੇ ਕਿਸਾਨਾਂ ਨਾਲ, ਲੀਡਰਾਂ ਨਾਲ ਮੀਟਿੰਗ ਕਰੂਗਾ। ਤੇ ਭਾਈ ਹੁਣ ਹਰਿਆਣੇ ਦਾ ਕਿਸਾਨ ਮੋਰਚਾ ਬਣ ਗਿਆ, ਹੁਣ ਸਾਰਿਆਂ ਨੇ ਇਕੱਠੇ ਹੋ ਕੇ ਲੜਨਾ ਆ। ਬਹੁਤ ਟਾਈਮ ਤੋਂ ਉਡੀਕ ਸੀਗੀ ਵੀ ਅਸੀਂ ਸਾਰੇ ਇਕੱਠੇ ਹੋਈਏ, ਹਰਿਆਣੇ ਦੇ ਕਿਸਾਨ ਜਿਵੇਂ ਪੰਜਾਬ ਦੇ ਹੁੰਦੇ ਨੇ। ਹੁਣ ਤਕੜੇ ਹੋ ਜਾਓ ਭਾਈ, ਜਿੱਤਾਂਗੇ ਵੀ, ਠੀਕ ਹੈ, ਬਾਬਾ ਮਿਹਰ ਕਰਾਂਗਾ। ਆਪਣੇ ਹੱਕ ਲੈਣੇ ਨੇ ਭਾਈ, ਮਿਹਨਤ ਦੇ ਹੱਕ ਨੇ ਸਾਡੇ, ਲੈਣੇ ਨੇ ਭਾਈ, ਲੈ ਕੇ ਰਹਾਂਗੇ। ਚੜ੍ਹਦੀ ਕਲਾ 'ਚ ਰਹੋ ਬਸ।
ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ।